ਕਿਸਾਨਾਂ ਨੂੰ ਅਕਸਰ ਇਸ ਗੱਲ ਨੂੰ ਲੈ ਕੇ ਕਿਹਾ ਜਾਂਦਾ ਹੈ ਕਿ ਉਹ ਆਪਣੀ ਕਣਕ ਦੀ ਵਾਢੀ ਤੋਂ ਬਾਅਦ ਉਸ ਦੇ ਨਾੜ ਨੂੰ ਅੱਗ ਲਾਉਂਦੇ ਹਨ। ਇਸ ਨਾਲ ਵਾਤਾਵਰਣ ਨੂੰ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਹੈ। ਸਰਕਾਰ ਵੱਲੋਂ ਵੀ ਇਸ ਬਾਬਤ ਕਈ ਤਰ੍ਹਾਂ ਦੇ ਕਦਮ ਚੁੱਕੇ ਜਾਂਦੇ ਹਨ ਅਤੇ ਕਿਸਾਨਾਂ ਨੂੰ ਕਣਕ ਦੇ ਨਾੜ ਨੂੰ ਅੱਗ ਲਾਉਣ ਦੀ ਅਪੀਲ ਵੀ ਕੀਤੀ ਜਾਂਦੀ ਹੈ, ਪਰ ਸਮੇਂ ਤੇ ਸਹਾਇਤਾ ਨਾ ਮਿਲਣ ਕਰਕੇ ਕਿਸਾਨਾਂ ਨੂੰ ਆਪਣੇ ਨਾੜ ਨੂੰ ਅੱਗ ਲਾਉਣੀ ਇੱਕ ਮਜਬੂਰੀ ਬਣ ਜਾਂਦਾ ਹੈ। ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਕਿਸਾਨ ਨਾਲ ਮਿਲਾਉਂਦੇ ਹਾਂ ਜੋ ਪਿਛਲੇ ਕਈ ਸਾਲਾਂ ਤੋਂ ਆਪਣੇ ਕਣਕ ਦੇ ਨਾੜ ਨੂੰ ਅੱਗ ਨਹੀਂ ਲਾ ਰਿਹਾ। ਕਿਸਾਨ ਦਾ ਕਹਿਣਾ ਹੈ ਕਿ ਇਸ ਦੇ ਨਾਲ ਉਹਨਾਂ ਦੀ ਆਗਾਮੀ ਫਸਲ ਉੱਤੇ ਕਿਸੇ ਤਰ੍ਹਾਂ ਦੇ ਝਾੜ ਜਾਂ ਕੋਈ ਹੋਰ ਤਰ੍ਹਾਂ ਦੇ ਬਿਮਾਰੀ ਦਾ ਅਸਰ ਨਹੀਂ ਪੈਂਦਾ। ਜਦ ਇਸ ਦੇ ਸੰਬੰਧ ਵਿੱਚ ਖੇਤੀਬਾੜੀ ਵਿਭਾਗ ਕਾਹਨੂੰਵਾਨ ਦੀ ਟੀਮ ਨੇ ਪਿੰਡ ਕੱਲੋਸੋਲ ਦੇ ਕਿਸਾਨ ਸੁਖਜਿੰਦਰ ਸਿੰਘ ਨਾਲ ਗੱਲਬਾਤ ਕੀਤੀ। ਇਸ ਦੇ ਨਾਲ ਕਿਸਾਨ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਖੇਤਾਂ ਵਿੱਚ ਖਾਦ ਵੀ ਬਹੁਤ ਘੱਟ ਵਰਤਦੇ ਹਨ। ਉਹ ਆਪਣੇ ਖੇਤਾਂ ਵਿੱਚ ਖਾਦ ਦੀ ਜਗ੍ਹਾ ਤੇ ਰੂੜੀ ਦਾ ਇਸਤੇਮਾਲ ਕਰਦੇ ਹਨ। ਆਓ ਜਾਣਦੇ ਹਾਂ ਕਿਸਾਨ ਸੁਖਜਿੰਦਰ ਸਿੰਘ ਨੇ ਕੀ ਕਿਹਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ ਕੀ ਨਾਂ ਜੀ ਆਪਣਾ?
ਸੁਖਵਿੰਦਰਪਾਲ ਸਿੰਘ।
ਕਿਹੜਾ ਪਿੰਡ ਆਪਣਾ?
ਕੱਲੂ ਸਾਹਿਬ।
ਤੇ ਅੱਜ ਵੀਰ ਜੀ ਦੇਸੀ ਰੂੜੀ ਤੁਸੀਂ ਜਿਹੜੀ ਇਹ ਖੇਤਾਂ 'ਚ ਖਿਲਾਰ ਰਹੇ ਹੋ, ਕੀ ਗੱਲ ਅੱਗ ਵੀ ਨਹੀਂ ਲੱਭ ਰਹੀ ਤੁਹਾਡੇ ਖੇਤਾਂ 'ਚ? ਜਦ ਕਿ ਤੁਹਾਡਾ ਪਿੰਡ ਸਾਰਾ ਸੜਿਆ ਹੋਇਆ।
ਨਹੀਂ ਸਰ, ਮੈਂ 4-5 ਸਾਲ ਤੋਂ ਅੱਗ ਨਹੀਂ ਲਾ ਰਿਹਾ ਜੀ। ਤੇ ਇੱਦਾਂ ਹੀ ਰੂੜੀ ਪਾ ਕੇ ਹਰ ਸਾਲ ਤੇ ਤਵੀਆਂ ਨਾਲ ਵਾਹੀ ਦੀ ਹੈ।
ਅੱਛਾ ਜੀ। ਤੇ ਦੂਜਾ ਭਾਜੀ ਆਪਣੇ ਤੁਸੀਂ ਰੂੜੀ ਵਰਤ ਰਹੇ ਹੋ, ਜਦ ਕਿ ਆਪਾਂ ਇਸ ਟਾਈਮ ਖਾਦਾਂ 'ਤੇ ਬੜਾ ਜ਼ੋਰ ਦਿੰਦੇ ਹਾਂ।
ਨਹੀਂ ਸਰ, ਮੈਂ ਖਾਦਾਂ ਘਟਾਤੀਆਂ ਤੇ ਰੂੜੀ ਦੇਸੀ ਵੱਲ ਜ਼ਿਆਦਾ ਧਿਆਨ ਦਿੱਤਾ।
ਮਤਲਬ ਕਹਿਣ ਆਪਾਂ ਨਾ ਛੋਟੇ ਹੁੰਦੇ ਆ ਭਾਜੀ ਕਾਇਦੇ ਪੜ੍ਹਦੇ ਹੁੰਦੇ ਸੀ, ਉਹਦੇ 'ਚ ਲਿਖਿਆ ਹੁੰਦਾ ਸੀ ਚੇਤਨ ਤੇ ਅਵਚੇਤਨ ਮਨ। ਤੇ ਕਿਸਾਨ ਵੀਰੋ ਹੁਣ ਤੁਸੀਂ ਆਪ ਫੈਸਲਾ ਕਰਨਾ ਵੀ ਇੱਕ ਪਾਸੇ ਆ ਉਹ ਸਾਹਮਣੇ ਤੁਹਾਨੂੰ ਮੈਂ ਹੋਰ ਜ਼ੂਮ ਕਰਕੇ ਦਿਖਾ ਦੇਣਾ ਆ, ਬੜਾ ਵਧੀਆ ਸਾਡਾ ਵੀਰ ਜਿਹੜਾ ਧੂੰਆਂ ਕੱਢ ਰਿਹਾ ਵਾ, ਇਹ ਵੀ ਕੱਲੂ ਸੋਲ ਦੀ ਪੈਲੀ ਆ। ਸੋ ਇੱਥੇ ਸਾਡਾ ਵੀਰ ਜਿਹੜਾ ਵਾ ਇੱਕ ਤੇ ਅੱਗ ਵੀ ਨਹੀਂ ਲਾਈ, ਠੀਕ ਹੈ ਜੀ। ਆਹ ਪਰੇ ਵੀ ਗਾਂਹ ਦੂਰ ਵੇਖ ਲਓ, ਉੱਥੇ ਵੀ ਅੱਗਾਂ ਲੱਗੀਆਂ ਹੋਈਆਂ, ਧੂੰਆਂ ਵੇਖ ਲਓ ਤੁਹਾਡੇ ਸਾਹਮਣੇ ਹੀ ਆ। ਤੇ ਸੋ ਭਰਾਵੋ ਸੰਭ ਵੇਖਣਾ ਪੈਣਾ ਸਾਨੂੰ। ਤੇ ਭਾਜੀ ਕਿਸ ਤਰ੍ਹਾਂ ਤੁਸੀਂ ਜਿਹੜੇ ਸਾਡੇ ਵੀਰ ਅਜੇ ਵੀ ਅੱਗ ਲਾਉਂਦੇ ਆ, ਸਪੈਦੇ ਸਾੜ ਤੇ ਨੇ ਹਨਾ, ਤੇ ਸਮਝ ਨਹੀਂ ਆਉਂਦੀ ਵੀ ਇਹਨਾਂ ਨੂੰ ਯਾਰ ਦਵਾਵਾਂ ਦਈਏ ਕਿ ਜਾਂ ਯਾਰ ਕਿੱਧਰੋਂ ਨਿਖੇਧੀ ਕਰੀਏ।
ਬਹੁਤ ਜ਼ਿਆਦਾ ਨੁਕਸਾਨ ਕਰਦੇ।
ਹੁਣ ਮੈਨੂੰ ਇੱਕ ਚੀਜ਼ ਭਾਜੀ ਇਹ ਚੀਜ਼ ਦੱਸੋ ਵੀ ਇਸ ਟਾਈਮ ਜਿਹੜੀ ਆ ਅੱਗ ਆ ਜਾਂ ਕੁਝ ਵੀ ਹੱਲ ਆ, ਇਹਦਾ ਜਿਹੜਾ ਮੇਨ ਜਿਹੜਾ ਹੈਗਾ ਵਾ ਇਹਨੂੰ ਰੋਕਣ ਦਾ ਕੰਮ, ਉਹ ਮਸ਼ੀਨਰੀ ਆ ਕਿ ਮਾਨਸਿਕਤਾ ਸਮਝਦਾਰੀ ਆ?
ਇਹ ਮਾਨਸਿਕਤਾ ਹੀ ਹੈ ਜੀ, ਮਸ਼ੀਨਰੀ ਦਾ ਤਾਂ ਕੋਈ ਐਡਾ ਕੋਈ ਰੋਲ ਨਹੀਂ ਹੈਗਾ ਇਹਦੇ ਵਿੱਚ। ਆਹ ਤੁਹਾਡੇ ਸਾਹਮਣੇ ਹੀ ਆ, ਤਵੇ ਪਾਏ ਆ ਇਹਨਾਂ ਨੇ ਵਾਹ ਕੇ ਤੇ ਬਸ।
ਮਸ਼ੀਨਰੀ ਦਾ ਰੋਲ ਨਹੀਂ ਹੈ।
ਬਾਅਦ 'ਚ ਨਾ ਮੈਂ ਸੁੱਕੇ ਕੱਦੂ ਕਰਨਾ ਵਾ, ਕੱਦੂ ਵੀ ਨਹੀਂ ਕਰਨੇ।
ਠੀਕ ਹੈ।
ਮਤਲਬ ਸੁੱਕਾ ਕੱਦੂ ਹੀ ਸੁਹਾਗਾ ਮਾਰ ਕੇ ਜਾਂ ਲੇਜ਼ਰ ਲੈਵਲ ਮਾਰ ਕੇ ਤੇ
ਜਿਹੜੇ ਪਲਸਤਰ ਵਾਲੇ ਝੋਨੇ ਆ, ਉਹ ਤੁਸੀਂ ਬੰਦ ਕਰਤੇ ਹੋਏ ਆ, ਜਿਹਦੇ ਵਿੱਚ ਬੜੀ ਹੁਮਸ ਬਣਦੀ ਸੀਗੀ ਤੇ ਥੱਲੇ ਜਿਹੜੀ ਆ ਉਹ ਜੜ੍ਹਾਂ ਵੀ ਗਲਦੀਆਂ ਸੀਗੀਆਂ, ਕਿਉਂਕਿ ਪਾਣੀ ਥੱਲੇ ਖਲੋ ਜਾਂਦਾ ਸੀਗਾ ਤੇ ਉਹ ਥੱਲੇ ਜਿਹੜਾ ਜੜ੍ਹਾਂ ਦੇ ਵਿੱਚ ਥੋੜ੍ਹਾ ਡੂੰਘਾ ਨਹੀਂ ਸੀ ਜਾਂਦਾ।
ਉਹ ਬੰਦ ਕਰ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਉਹ ਤੁਸੀਂ ਬੰਦ ਕਰਤਾ।
ਉਹ ਵੀ ਯਾਰ ਕੀ ਕਾਫੀ ਹੋਰ ਵੀ ਲੋਕ ਮੇਰੇ ਵੱਲ ਦੇਖ ਕੇ ਲਾਉਣਗੇ ਸਾਡੇ ਪਿੰਡ 'ਚ ਹੀ।
ਤੇ ਸੁਖਵਿੰਦਰ ਜੀ, ਮੈਂ ਇੱਕ ਵੇਖ ਕੇ ਆਇਆ ਜਿੱਥੇ ਤੁਸੀਂ ਕੁਦਰਤੀ ਖੇਤੀ ਕਰਦੇ ਹੋ, ਉੱਥੇ ਵੀ ਤੁਹਾਡੀ ਜਿਹੜੀ ਫਸਲ ਸਾੜਤੀ ਆ ਪਿੱਛੋਂ ਬੜੀ ਲੰਮੀ।
ਉਹ ਲੰਬੀ ਅੱਗ ਪਤਾ ਨਹੀਂ ਇੱਦਾਂ ਆ ਗਈ ਤੇ ਉਹਦੇ ਨਾਲ ਉਹ ਵੀ ਸੜ ਗਈ।
ਤੇ ਸੁਖਵਿੰਦਰ ਜੀ, ਹੁਣ ਇੱਥੇ ਯਾਰ ਦੁੱਖ ਲੱਗਦਾ ਵਾ ਵੀ ਜਿਹੜੀ ਤੁਸੀਂ ਇੱਥੇ ਕੁਦਰਤੀ ਖੇਤੀ ਕਰਦੇ ਹੋ, ਉਹ ਵੀ ਤੁਹਾਡੀ ਫਸਲ ਤੁਸੀਂ ਨਾ ਚਾਹੁੰਦੇ, ਜਿੱਥੇ ਤੁਸੀਂ ਆਪ ਚਾਹੁੰਦੇ ਸੀ ਉੱਥੇ ਉਹ ਵੀ ਉਧੇੜ ਕੇ ਪਰੇ ਮਾਰੀ ਆ। ਤੇ ਫਿਰ ਉੱਥੇ ਦੱਸੋ ਇਹਨਾਂ ਭਰਾਵਾਂ ਦਾ ਹੁਣ ਸੂਝਵਾਨੀ ਕਿੱਧਰ ਨੂੰ ਜਾਂਦੀ ਆ?
ਬਿਲਕੁਲ ਜੀ, ਆ ਫੇਰੇ ਲਾਇਆ ਸੀ ਨਾਲ ਨਾਲ, ਤਾਂ ਵੀ ਉਹ ਮਤਲਬ ਇੱਕ ਅੱਧੇ ਦੋ ਫੇਰਿਆਂ ਨਾਲ ਤੇ ਕੋਈ ਅੱਗ ਸਮਝਦੀ ਨਹੀਂ ਇੰਨੀ ਗਰਮੀ 'ਚ।
ਗੱਲਬਾਤ ਦੌਰਾਨ ਕਿਸਾਨ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਖੇਤ ਵਿੱਚ ਪਾਣੀ ਦੀ ਬਹੁਤ ਘੱਟ ਵਰਤੋਂ ਕਰਦੇ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਸੀਂ ਜ਼ਮੀਨ ਨੂੰ ਜਿੰਨੀ ਸੁੱਕੀ ਵਾਹੁੰਦੇ ਹਾਂ, ਜ਼ਮੀਨ ਨੂੰ ਉਨੀ ਜ਼ਿਆਦਾ ਆਕਸੀਜਨ ਵੱਧ ਮਿਲਦੀ ਹੈ। ਇਸ ਦੇ ਨਾਲ ਹੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਵੱਧ ਜਾਂਦੀ ਹੈ।
ਨਹੀਂ ਨਹੀਂ ਸਰ, ਇਸੇ ਤਰ੍ਹਾਂ ਹੀ ਇਹਨੂੰ ਵੀ, ਉਹਨੂੰ ਦੋਰ ਪੈ ਗਈ ਹੈ, ਇਹਨੂੰ ਅਜੇ ਪਾੜ ਪਈ ਹੈ। ਜਦੋਂ ਇਹਨੂੰ ਵੀ ਦੋਰ ਪੈ ਗਈ, ਇਹ ਵੀ ਉਦਾਂ ਦਾ ਹੀ ਹੋ ਜਾਣਾ।
ਮਤਲਬ ਪਾਣੀ ਦੀ ਲੋੜ ਨਹੀਂ ਸਮਝੀ?
ਨਾ, ਬਿਲਕੁਲ ਨਹੀਂ।
ਇੱਕ ਭਾਜੀ ਪਾਣੀ ਲਾਉਣਾ, ਜਿੱਦਾਂ ਹੁਣ ਸਾਡੇ ਜ਼ਮੀਨਾਂ ਜਿਹੜੀਆਂ ਨੇ ਉਹ ਤੁਹਾਨੂੰ ਪਤਾ ਹਜੇ ਹੁਣ ਅਸੀਂ ਫਸਲ ਤੋਂ ਮਤਲਬ ਵਿਹਲੇ ਹੋਏ ਆ।
ਹਾਂਜੀ।
ਤੁਹਾਨੂੰ ਲੱਗਦਾ ਕਿ ਆਪਾਂ ਨੂੰ ਇਹਦੇ ਜ਼ਮੀਨ ਨੂੰ ਧੁੱਪ ਲਵਾਉਣ ਦੀ ਲੋੜ ਆ ਕਿ ਜਾਂ ਪਾਣੀ ਲਾ ਕੇ ਫਿਰ ਉੱਲੀ ਵਧਾਉਣ ਦੀ ਲੋੜ ਆ?
ਨਹੀਂ ਸਰ, ਉਹ ਤੇ ਸਾਇੰਸ ਵੀ ਕਹਿੰਦੀ ਆ ਵੀ ਜਿੱਦਾਂ ਤੁਸੀਂ ਜਿੰਨੀ ਸੁੱਕੀ ਵਾਹੋਗੇ ਉਨੀ ਆਕਸੀਜਨ ਮਿਕਸ ਹੋਏਗੀ ਉਹਦੇ ਵਿੱਚ ਔਰ ਜ਼ਮੀਨ ਦੀ ਉਪਜਾਊ ਸ਼ਕਤੀ ਜਿਹੜੀ ਵਧੇਗੀ।
ਜੀ। ਵਧੇਗੀ।
ਜਦੋਂ ਅਸੀਂ ਪਾਣੀ ਨਾਲ ਇਹਨੂੰ ਠੰਡਾ ਕਰੀ ਜਾਂਦੇ ਹਾਂ ਤੇ ਉਹ 'ਚ ਆਕਸੀਜਨ ਮਿਕਸ ਹੀ ਨਹੀਂ ਹੁੰਦੀ ਤੇ ਬਿਮਾਰੀਆਂ ਜ਼ਿਆਦਾ ਲੱਗਦੀਆਂ ਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਕਿਸਾਨ ਵੀਰਾਂ ਨੂੰ ਵੀ ਸੁਖਜਿੰਦਰ ਸਿੰਘ ਤੋਂ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਅਸੀਂ ਕਣਕ ਦੇ ਨਾੜ ਨੂੰ ਬਿਨਾਂ ਅੱਗ ਲਾਏ ਖੇਤਾਂ ਵਿੱਚ ਜ਼ਿਆਦਾ ਖਾਦ, ਸਪਰੇਅ ਦੀ ਅਤੇ ਰੂੜੀ ਦੀ ਵਰਤੋਂ ਕਰਕੇ ਆਪਣੀ ਖੇਤੀ ਕਰ ਸਕਦੇ ਹਾਂ। ਇਸ ਦੇ ਨਾਲ ਇੱਕ ਤਾਂ ਸਾਡਾ ਵਾਤਾਵਰਨ ਠੀਕ ਰਹੇਗਾ, ਦੂਸਰਾ ਅਸੀਂ ਬਿਨਾਂ ਖਾਦ ਸਪਰੇਆਂ ਵਾਲੀ ਫਸਲ ਬੀਜ ਕੇ ਕਈ ਬਿਮਾਰੀਆਂ ਤੋਂ ਬਚ ਸਕਦੇ ਹਾਂ ਅਤੇ ਧਰਤੀ ਦੀ ਸਾਂਭ ਸੰਭਾਲ ਵੀ ਕਰ ਸਕਦੇ ਹਾਂ। ਇੱਦਾਂ ਦੀਆਂ ਹੋਰ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਜੁੜੇ ਰਹੋ krishi jagran ਦੇ ਨਾਲ। ਜੇਕਰ ਤੁਸੀਂ ਵੀ ਖੇਤੀਬਾੜੀ ਵਿੱਚ ਕੁਝ ਵੱਖਰਾ ਕਰ ਰਹੇ ਹੋ ਤਾਂ ਸਾਨੂੰ ਸੰਪਰਕ ਕਰ ਸਕਦੇ ਹੋ ਅਤੇ ਆਪਣੇ ਨਵੇਂ ਖੇਤੀ ਆਈਡੀਆ ਬਾਰੇ ਹੋਰ ਲੋਕਾਂ ਤੱਕ ਪਹੁੰਚਾ ਸਕਦੇ ਹੋ। ਧੰਨਵਾਦ।